ਸਰਦੀਆਂ ਦੇ ਵਿੱਚ ਦੋਸਤੋ ਭੁੱਲ ਕੇ ਵੀ ਦੇਸੀ ਪੋਲਟਰੀ ਫਾਰਮਿੰਗ 'ਚ ਇਹ ਗਲਤੀਆਂ ਨਾ ਕਰਿਓ ਜਿਹੜੀਆਂ ਆਪਾਂ ਤੁਹਾਨੂੰ ਅੱਜ ਦੱਸਣ ਜਾ ਰਹੇ ਹਾਂ। ਇਸ ਵੀਡੀਓ ਦੇ ਰਾਹੀਂ ਪ੍ਰੋਪਰ ਤੁਹਾਨੂੰ ਸਮਝਾਵਾਂਗੇ ਕਿ ਕਿਹੜੀਆਂ-ਕਿਹੜੀਆਂ ਤੁਸੀਂ ਗਲਤੀਆਂ ਨਹੀਂ ਕਰਨੀਆਂ, ਜਿੰਨਾ ਗਲਤੀਆਂ ਕਾਰਨ ਜਿਹੜਾ ਦੇਸੀ ਪੋਲਟਰੀ ਫਾਰਮਿੰਗ 'ਚ ਆਪਾਂ ਨੂੰ ਵੱਡਾ ਘਾਟਾ ਵੀ ਝੱਲਣਾ ਪੈ ਸਕਦਾ ਗਾ। ਸੋ ਵੀਡੀਓ ਦੇ ਅੰਤ ਤੱਕ ਦੋਸਤੋ ਬਣੇ ਰਹੋ, ਆਪਾਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਦੱਸਾਂਗੇ, ਜਿਹੜੀਆਂ ਛੋਟੀਆਂ-ਛੋਟੀਆਂ ਬਰੀਕੀ ਵਾਲੀਆਂ ਗੱਲਾਂ ਤੁਹਾਨੂੰ ਦੱਸਾਂਗੇ, ਜਿਹਦੇ ਨਾਲ ਤੁਸੀਂ ਜੇਕਰ ਤੁਸੀਂ ਉਹ ਗਲਤੀਆਂ ਕਰਦੇ ਹੋ ਤਾਂ ਤੁਸੀਂ ਪੋਲਟਰੀ ਫਾਰਮਿੰਗ 'ਚ ਸਫਲਤਾ ਪ੍ਰਾਪਤ ਨਹੀਂ ਕਰ ਸਕਦੇ ਤੇ ਤੁਹਾਡੇ ਜਾਨਵਰਾਂ ਨੂੰ ਵੀ ਨੁਕਸਾਨ ਹੋ ਸਕਦਾ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਆਪਾਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਸਮਝਾਵਾਂਗੇ। ਜੇ ਅੰਤ 'ਚ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਦੋਸਤੋ, ਆਪਾਂ ਤੁਹਾਡੇ ਲਈ ਪਹਿਲਾਂ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਸੋ ਇਸ ਵਾਰ ਵੀ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ, ਬਹੁਤ ਸੋਹਣੀ ਵੀਡੀਓ ਜਿਹੜੀ ਲੈ ਕੇ ਹਾਜ਼ਰ ਹੋਏ ਹਾਂ। ਸੋ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਸਕਿੱਪ ਵੀਡੀਓ ਨੂੰ ਬਿਲਕੁਲ ਵੀ ਨਾ ਕਰਿਓ। ਆਪਾਂ ਤੁਹਾਨੂੰ ਇਦਾਂ ਦੀਆਂ ਅੱਜ ਨੌਲੇਜ ਵਾਲੀਆਂ ਗੱਲਾਂ ਦੱਸਣ ਜਾ ਰਹੇ ਹਾਂ, ਕਿਉਂਕਿ ਹੁਣ ਸਵੇਰੇ ਤੇ ਸ਼ਾਮ ਦੀ ਜਿਹੜੀ ਸਰਦੀ ਉਹ ਸਟਾਰਟ ਹੋ ਗਈ। ਸਰਦੀ ਕਹਿਣ ਤੋਂ ਭਾਵ ਮੌਸਮ ਠੰਡਾ ਹੁੰਦਾ ਰਾਤ ਦਾ। ਸੋ ਆਪਾਂ ਤੁਹਾਨੂੰ ਇਦਾਂ ਦੀਆਂ ਗੱਲਾਂ ਦੱਸਾਂਗੇ ਜਿਹੜੀਆਂ ਤੁਸੀਂ ਬਿਲਕੁਲ ਵੀ ਕਰਨੀਆਂ ਨਹੀਂ। ਸੋ ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਗੱਲ ਤੇ ਆਉਣੇ ਆ, ਮੇਨ ਮੁੱਦੇ ਤੇ ਆਉਣੇ ਆਗੇ। ਸਭ ਤੋਂ ਪਹਿਲਾਂ ਦੋਸਤੋ ਤੁਸੀਂ ਕੀ ਕਰਨਾਗਾ, ਜੇਕਰ ਤੁਸੀਂ ਪੋਲਟਰੀ ਫਾਰਮਿੰਗ ਕਰ ਰਹੇ ਹੋਵੋਗੇ, ਪੋਲਟਰੀ ਫਾਰਮਿੰਗ ਦੇ ਸੰਬੰਧ ਚੋਂ ਤੁਸੀਂ ਦੇਸੀ ਪੋਲਟਰੀ ਫਾਰਮਿੰਗ ਜਾਂ ਫਿਰ ਬਰਾਇਲਰ ਪੋਲਟਰੀ ਫਾਰਮਿੰਗ 'ਚ ਤੁਸੀਂ ਹੈਗੇ ਹੋਗੇ, ਠੀਕ ਹੈ ਨਾ, ਤਾਂ ਆਪਾਂ ਤੁਹਾਨੂੰ ਅੱਜ ਇੱਕ ਪਹਿਲੇ ਨੰਬਰ ਤੇ ਇਹ ਦੱਸਣ ਜਾ ਰਹੇ ਹਾਂ ਕਿ ਜੇਕਰ ਤੁਸੀਂ ਦੋਸਤੋ ਖੁੱਡਿਆਂ 'ਚ ਪਾਣੀ ਰੱਖਦੇ ਹੋ ਰਾਤ ਨੂੰ, ਜੇਕਰ ਤੁਸੀਂ ਰਾਤ ਨੂੰ ਆਪਣੇ ਖੁੱਡੇ ਸੈਟਅਪ ਜਾਂ ਫਿਰ ਆਪਣੇ ਫਾਰਮਾਂ 'ਚ ਪਾਣੀ ਰੱਖਦੇ ਹੋਗੇ ਤਾਂ ਤੁਸੀਂ ਉਹ ਰਾਤ ਨੂੰ ਰੱਖਣਾ ਬੰਦ ਕਰ ਦਿਓ, ਕਿਉਂਕਿ ਜਦੋਂ ਆਪਾਂ ਪਾਣੀ ਡਰਿੰਕਰਾਂ 'ਚ ਪਾਉਣੇ ਆ, ਠੀਕ ਆ ਜੀ, ਡਰਿੰਕਰਾਂ 'ਚ ਜਦੋਂ ਆਪਾਂ ਪਾਣੀ ਪਾਉਣੇ ਆ ਜਾਂ ਫਿਰ ਆਪਾਂ ਆਮ ਬਰਤਨਾਂ 'ਚ ਪਾਣੀ ਰੱਖਦੇ ਆ, ਉਹ ਰਾਤ ਨੂੰ ਪਾਣੀ ਜਦੋਂ ਪਿਆ ਰਹਿੰਦਾ ਉਹ ਠੰਡਾ ਹੋ ਜਾਂਦਾ ਗਾ। ਬਹੁਤ ਸਾਰੇ ਵੀਰਾਂ ਦੇ ਮੈਨੂੰ ਮੈਸੇਜ ਆਉਂਦੇ ਨੇ ਕਿ ਜਿਹੜੇ ਸਾਡੇ ਜਾਨਵਰ ਨੇ, ਸਾਡੀਆਂ ਮੁਰਗੀਆਂ ਨੇ, ਉਹ ਬਿਮਾਰ ਹੋ ਗਈਆਂ ਜਾਂ ਫਿਰ ਗਲੇ 'ਚੋਂ ਉਹਨਾਂ ਦੇ ਖਰ-ਖਰ ਦੀ ਆਵਾਜ਼ ਆ ਰਹੀ ਹੈ। ਬਹੁਤ ਸਾਰੇ ਵੀਰ ਆਪਾਂ ਨੂੰ ਮੈਸੇਜ ਕਰਦੇ ਨੇ, ਕਮੈਂਟ ਕਰਦੇ ਨੇਗੇ। ਸੋ ਬਾਈ ਜਦੋਂ ਆਪਾਂ ਰਾਤ ਨੂੰ ਇਹਨਾਂ ਨੂੰ ਪਾਣੀ ਰੱਖ ਦਿਆਂਗੇ, ਰਾਤ ਨੂੰ ਤਕਰੀਬਨ ਗਿਆਰਾਂ ਬਾਰਾਂ ਵਜੇ ਨੂੰ ਜਿਹੜਾ ਪਾਣੀ ਉਹ ਠੰਡਾ ਹੋ ਜਾਂਦਾ ਗਾ, ਕਿਉਂਕਿ ਹੁਣ ਰਾਤ ਦਾ ਜਿਹੜਾ ਮੌਸਮ ਉਹ ਠੰਡਾ ਹੋਣ ਲੱਗ ਪਿਆ ਹੌਲੀ ਹੌਲੀ, ਅੱਗੇ ਅੱਗੇ ਕਾਫੀ ਜ਼ਿਆਦਾ ਹੁਣ ਠੰਡ ਹੋਣ ਲੱਗ ਜੂ ਰਾਤ ਨੂੰ। ਜਦੋਂ ਇਹਨਾਂ ਦੇ ਕੋਲ ਪਾਣੀ ਪਿਆ ਰਹਿੰਦਾ ਗਾ, ਠੰਡਾ ਹੋ ਜਾਂਦਾ ਉਹ ਸਾਰੀ ਰਾਤ। ਜਦੋਂ ਸਵੇਰੇ ਦਿਨ ਚੜ੍ਹਦਾ ਗਾ, ਇਹਨਾਂ ਨੇ ਉਹ ਪਾਣੀ ਪੀ ਲੈਣਾ ਗਾ, ਠੀਕ ਹੈ ਜੀ। ਉਹ ਪਾਣੀ ਜਿਹੜਾ ਇਹਨਾਂ ਨੇ ਪੀ ਲੈਣਾ ਸਵੇਰੇ ਠੰਡਾ ਠੰਡਾ, ਉਹਦੇ ਨਾਲ ਇਹਨਾਂ ਨੂੰ ਕਾਫੀ ਜ਼ਿਆਦੀਆਂ ਜ਼ਿਆਦਾ ਜਿਹੜੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ, ਜਿਸ ਤਰ੍ਹਾਂ ਇਹਨਾਂ ਦੇ ਗਲੇ 'ਚੋਂ ਖਰ-ਖਰ ਦੀ ਆਵਾਜ਼, ਇਹਨਾਂ ਨੂੰ ਖਾਂਸੀ ਹੋ ਜਾਂਦੀ ਹੈਗੀ ਅਤੇ ਇਹ ਜਿਹੜਾ ਚੁੱਪਚਾਪ ਬੈਠੇ ਰਹਿੰਦੇ ਨੇ ਇੱਕ ਜਗ੍ਹਾ 'ਤੇ।
ਇਹ ਜਿਹੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਜੇਕਰ ਆਪਾਂ ਇਹਨਾਂ ਨੂੰ ਰਾਤ ਨੂੰ ਪਾਣੀ ਰੱਖਾਂਗੇ। ਸੋ ਇਸ ਵਕਤ ਹੁਣ ਤੋਂ ਲੈ ਕੇ ਤੁਸੀਂ ਸਟਾਰਟ ਕਰ ਦਿਓ, ਜੇਕਰ ਤੁਸੀਂ ਰਾਤ ਨੂੰ ਇਹਨਾਂ ਦੇ ਖੁੱਡਿਆਂ 'ਚ ਪਾਣੀ ਰੱਖਦੇ ਹੋ, ਉਹ ਚੱਕਣਾ ਸਟਾਰਟ ਕਰ ਦਿਓ। ਹੁਣ ਤੋਂ ਪਾਣੀ ਰੱਖੋ ਨਾ, ਦਿਨੇ ਦਿਨੇ ਤੁਸੀਂ ਪਾਣੀ ਰੱਖੋ, ਚੇਂਜ ਵੀ ਕਰੋ ਇੱਕ ਦੋ ਵਾਰ, ਪਰ ਜਦੋਂ ਰਾਤ ਹੋ ਜਾਂਦੀ ਹੈ, ਰਾਤ ਨੂੰ ਇਹ ਪਾਣੀ ਨਹੀਂ ਪੀਂਦੇ। ਪਰ ਜਦੋਂ ਰਾਤ ਦਾ ਪਾਣੀ ਪਿਆ ਹੁੰਦਾ, ਸਵੇਰੇ ਦਿਨ ਚੜ੍ਹਦੇ ਨਾਲ ਆਪਾਂ ਇੰਨੀ ਸਦੇਹਾ ਇਹਨਾਂ ਕੋਲ ਨਹੀਂ ਆ ਸਕਦੇ ਹੁੰਦੇ ਕਈ ਵਾਰ, ਤਾਂ ਇਹ ਪਾਣੀ ਠੰਡਾ ਪੀ ਕੇ ਜਿਹੜਾ ਬਿਮਾਰੀ ਦਾ ਕਾਰਨ, ਵੱਡਾ ਬਿਮਾਰੀ ਦਾ ਕਾਰਨ ਜਿਹੜਾ ਠੰਡਾ ਪਾਣੀ ਬਣਦਾ ਗਾ। ਸੋ ਜਿਹੜਾ ਠੰਡਾ ਪਾਣੀ ਆ, ਤੁਸੀਂ ਨੇ ਹੁਣ ਮਤਲਬ ਕਿ ਕਹਿਣ ਤੋਂ ਭਾਵ ਪਾਣੀ ਤੁਸੀਂ ਨੇ ਰਾਤ ਨੂੰ ਨਹੀਂ ਰੱਖਣਾ। ਸੋ ਅਗਲੀ ਜਿਹੜੀ ਗੱਲ ਆ, ਦੂਜਾ ਪੁਆਇੰਟ ਆ, ਜਦੋਂ ਆਪਾਂ ਨੇ ਇਹਨਾਂ ਨੂੰ ਦਿਨੇ ਪਾਣੀ ਦੇਣਾ ਗਾ, ਕਹਿਣ ਤੋਂ ਭਾਵ ਦਿਨ 'ਚ ਪਾਣੀ ਦੇਣਾ, ਉਹ ਵੀ ਠੰਡਾ ਪਾਣੀ ਨਹੀਂ ਦੇਣਾ ਹੈਗਾ। ਤੁਸੀਂ ਗੱਲ ਦਾ ਖਾਸ ਕਰਕੇ ਧਿਆਨ ਰੱਖਣਾ। ਗਰਮੀਆਂ 'ਚ ਆਪਾਂ ਪਾਣੀ ਇਹਨਾਂ ਨੂੰ ਠੰਡਾ ਵੀ ਦੇ ਸਕਦੇ ਆਂਗੇ, ਆਪਾਂ ਫਰਿੱਜ ਵਾਲਾ ਪਾਣੀ ਵੀ ਦੇ ਸਕਦੇ ਹਾਂ, ਕਿਉਂਕਿ ਜਿਹੜਾ ਟੈਂਪਰੇਚਰ ਉਹ ਕਾਫੀ ਜ਼ਿਆਦਾ ਹੁੰਦਾ ਗਾ। ਪਰ ਸਰਦੀਆਂ 'ਚ ਤੁਸੀਂ ਇਹਨਾਂ ਨੂੰ ਨੋਰਮਲ ਪਾਣੀ ਦੇਣਾ। ਜਿਸ ਤਰ੍ਹਾਂ ਹੁਣ ਮੌਸਮ ਸਟਾਰਟ ਆਗਾ ਸਰਦੀਆਂ ਦਾ, ਤਕਰੀਬਨ ਸਤੰਬਰ, ਤਕਰੀਬਨ ਅਠਾਰਾਂ ਉੱਨੀ ਸਤੰਬਰ ਹੋ ਚੁੱਕਿਆ ਗਾ। ਹੁਣ ਤੁਸੀਂ ਜਿਹੜਾ ਇਹਨਾਂ ਨੂੰ ਪਾਣੀ ਨੋਰਮਲ ਦੇਣਾ ਗਾ, ਜਿਹੜਾ ਨੋਰਮਲ ਹੁੰਦਾ, ਬਿਲਕੁਲ ਵੀ ਜਿਹੜਾ ਪਾਣੀ ਠੰਡਾ ਨਹੀਂ ਦੇਣਾ। ਉਹਦੇ ਨਾਲ ਵੀ ਜਿਹੜਾ ਇਹਨਾਂ ਨੂੰ ਕਾਫੀ ਜ਼ਿਆਦਾ ਬਿਮਾਰੀਆਂ ਲੱਗਦੀਆਂ ਨੇ। ਸੋ ਜ਼ੁਕਾਮ ਵਗੈਰਾ ਹੋ ਜਾਂਦਾ ਇਹਨਾਂ ਨੂੰ। ਜਦੋਂ ਬਿਮਾਰ ਹੋ ਜਾਂਦੀ ਨੇ, ਫਿਰ ਆਂਡੇ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਘੱਟ ਜਾਂਦੀ ਆ ਅਤੇ ਕਈ ਮੁਰਗੀਆਂ ਤਾਂ ਆਂਡੇ ਦੇਣੋਂ ਹਟ ਜਾਂਦੀਆਂ ਨੇ। ਸੋ ਇਹ ਗੱਲ ਦਾ ਵੀ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ ਗਾ, ਜੇਕਰ ਆਪਾਂ ਦੇਸੀ ਪੋਲਟਰੀ ਫਾਰਮਿੰਗ ਦੀ ਗੱਲ ਕਰੀਏ। ਇੱਕ ਆਪਾਂ ਤੁਹਾਨੂੰ ਇਸ ਵੀਡੀਓ ਦੇ ਹੁਣ ਅੰਤ 'ਚ ਇੱਕ ਬਹੁਤ ਵਧੀਆ ਜਿਹੜੀ ਗੱਲ ਦੱਸਣ ਜਾ ਰਿਹਾ, ਇੱਕ ਜਿਹੜਾ ਦੇਸੀ ਪੋਲਟਰੀ ਫਾਰਮਿੰਗ 'ਚ ਵਰਦਾਨ ਆਗਾ ਜਿਹੜਾ ਮੁਰਗੀਆਂ ਲਈ, ਤੁਸੀਂ ਇਹਨਾਂ ਨੂੰ ਕੀ ਦੇ ਸਕਦੇ ਹੋ। ਸਿਰਫ ਦਸ ਰੁਪਏ ਤੁਹਾਡੇ ਖਰਚਾ ਆਊਗਾ। ਦਸ ਰੁਪਏ ਖਰਚਾ ਕਰਕੇ ਉਹ ਦੋ ਮਹੀਨੇ ਚੀਜ਼ ਚੱਲੂਗੀ ਤੁਹਾਡੇ ਕੋਲ, ਦੋ ਮਹੀਨੇ ਤੁਸੀਂ ਇਹਨਾਂ ਨੂੰ ਪਾ ਸਕਦੇ ਹੋ। ਇੱਕ ਤਰ੍ਹਾਂ ਦਾ ਮੁਰਗੀਆਂ ਲਈ ਉਹ ਵਰਦਾਨ ਆਗਾ। ਉਹ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ, ਵੀਡੀਓ ਦੇ ਅੰਤ ਤੱਕ ਬਣੇ ਰਹੋ, ਬਹੁਤ ਹੀ ਇੰਟਰਸਟਿੰਗ ਵਾਲੀ ਜਿਹੜੀ ਵੀਡੀਓ ਹੋਊਗੀ। ਸੋ ਦੋਸਤੋ, ਇੱਕ ਆਉਂਦਾ ਮੈਡੀਕਲ ਸ਼ਾਪ ਤੇ ਪੋਟਾਸੀਅਮ ਪੈਰਾਮੈਗਨੇਟ, ਜਿਹਨੂੰ ਆਪਾਂ ਲਾਲ ਦਵਾਈ ਵੀ ਕਹਿ ਦਿੰਦੇ ਹੈਗੇ। ਸੋ ਪੋਟਾਸੀਅਮ ਪੈਰਾਮੈਗਨੇਟ ਜਿਹੜਾ ਹੁੰਦਾ ਗਾ, ਉਹ ਤੁਸੀਂ ਨੇ ਮੈਡੀਕਲ ਸ਼ਾਪ ਤੋਂ ਖਰੀਦਣਾ ਗਾ। ਡੱਬੀ ਆਉਂਦੀ ਹੈ ਛੋਟੀ ਜਿਹੀ, ਮੈਂ ਨਾਲ ਦੀ ਨਾਲ ਸਕਰੀਨ ਤੇ ਫੋਟੋ ਵੀ ਲਗਾ ਦਿੰਦਾ ਗਾ। ਉਹ ਤਕਰੀਬਨ ਦਸ ਤੋਂ ਲੈ ਕੇ ਵੀਹ ਰੁਪਏ ਤੱਕ ਜਿਹੜੀ ਉਹ ਡੱਬੀ ਆ ਜੂਗੀ। ਉਹ ਤੁਸੀਂ ਹੁਣ ਕਿਵੇਂ ਯੂਜ਼ ਕਰਨਾ? ਜਿਹੜਾ ਤੁਸੀਂ ਇਹਨਾਂ ਨੂੰ ਪਾਣੀ ਪਾਉਣਾ ਗਾ, ਪਾਣੀ ਦੇ ਵਿੱਚ ਤੁਸੀਂ ਉਹ ਕ੍ਰਿਸਟਲ ਹੁੰਦੇ ਨੇਗੇ, ਛੋਟੀਆਂ ਛੋਟੀਆਂ ਬਰੀਕ ਬਰੀਕ ਡਲੀਆਂ ਜਿਹੀਆਂ ਹੁੰਦੀਆਂ ਨੇ, ਉਹ ਤੁਸੀਂ ਤਕਰੀਬਨ ਉਹ ਦੋ ਤਿੰਨ ਚਾਰ ਡਲੀਆਂ ਜਿਹੜਾ ਇੱਕ ਲੀਟਰ 'ਚ ਪਾਣੀ 'ਚ ਪਾ ਸਕਦੇ ਹੋ, ਠੀਕ ਹੈ ਨਾ। ਉਹ ਜਦੋਂ ਇਹ ਪਾਣੀ ਪੀਣਗੇ, ਜਿਹੜੇ ਇਹਨਾਂ ਦੇ ਅੰਦਰ ਐਂਟੀ ਬੈਕਟੀਰੀਆ ਜਰਮਸ ਹੁੰਦੇ ਨੇਗੇ, ਇਹਨਾਂ ਦੀ ਬਾਡੀ ਨੂੰ ਨੁਕਸਾਨ ਜਿਹੜੇ ਪਹੁੰਚਾਉਂਦੇ ਨੇਗੇ, ਤੇ ਹਾਨੀਕਾਰਕ ਜਿਹੜੇ ਬੈਕਟੀਰੀਆ ਹੁੰਦੇ ਨੇ ਇਹਨਾਂ ਦੀ ਬਾਡੀ 'ਚ, ਉਹ ਦਵਾਈ ਨਾਲ ਬਿਲਕੁਲ ਨਿਕਲ ਜਾਣਗੇ ਤੇ ਬਿਲਕੁਲ ਸਫਾਈ ਹੋ ਜੂਗੀ। ਉਹਦੇ ਨਾਲ ਜਿਹੜੇ ਆਪਣੇ ਜਾਨਵਰ ਨੇ ਐਕਟਿਵ ਵੀ ਰਹਿਣਗੇ। ਜਿਸ ਤਰ੍ਹਾਂ ਤੁਸੀਂ ਆਪਣੇ ਹੁਣ ਜਾਨਵਰਾਂ ਦੇ ਜਿਹੜਾ ਖੰਭਾਂ ਤੇ ਬਾਡੀ ਤੇ ਇਹਨਾਂ ਦੇ ਸ਼ਾਈਨਿੰਗ ਦੇਖ ਸਕਦੇ ਹੋ, ਪ੍ਰੋਪਰ ਸ਼ਾਈਨਿੰਗ ਆ। ਇਹ ਇਹੀ ਕਾਰਨ ਆ, ਇਹ ਚੀਜ਼ਾਂ ਬਹੁਤ ਸਸਤੀਆਂ ਨੇ ਪਰ ਇਹਨਾਂ ਨਾਲ ਫਰਕ ਬਹੁਤ ਵਧੀਆ ਪੈਂਦਾ ਗਾ। ਸੋ ਆਂਡੇ ਦੀ ਪ੍ਰੋਡਕਸ਼ਨ ਵੀ ਇਹ ਚੀਜ਼ ਨਾਲ ਵੱਧਦੀ ਆ, ਜਿਹੜਾ ਜਾਨਵਰ ਦੀ ਗਰੋਥ ਵੀ ਬਹੁਤ ਸੋਹਣੀ ਹੁੰਦੀ ਆ। ਪੋਟਾਸੀਅਮ ਪੈਰਾਮੈਗਨੇਟ ਤੁਸੀਂ ਕਹਿ ਕੇ ਕਿਸੇ ਵੀ ਮੈਡੀਕਲ ਸ਼ਾਪ ਤੋਂ ਖਰੀਦ ਸਕਦੇ ਹੋ। ਜਿਸ ਤਰ੍ਹਾਂ ਆਪਾਂ ਦੱਸਿਆ, ਤੁਸੀਂ ਪਾਣੀ 'ਚ ਪਾ ਕੇ ਇਹਨਾਂ ਨੂੰ ਦੇ ਸਕਦੇ ਹੋ, ਪਾਣੀ ਦਾ ਰੰਗ ਚੇਂਜ ਹੋ ਜੂ। ਇੱਕ ਅੱਧਾ ਦਿਨ ਇਹ ਮੁਸ਼ਕਿਲ ਨਾਲ ਪੀਣਗੇ, ਪਰ ਜਦੋਂ ਇਹ ਪ੍ਰੋਪਰ ਪੀਣ ਲੱਗ ਗਏ, ਤੁਸੀਂ ਹਫ਼ਤੇ 'ਚ ਇੱਕ ਦੋ ਵਾਰ ਉਹਨੂੰ ਪਾ ਸਕਦੇ ਹੋ। ਉਹ ਇਹਨਾਂ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ ਤੇ ਸਸਤੀ ਦਵਾਈ ਆ, ਬਹੁਤ ਬਹੁਤ ਜ਼ਿਆਦਾ ਉਹਦੇ ਫਾਇਦੇ ਨੇਗੇ, ਬਹੁਤ ਹੀ ਜ਼ਿਆਦਾ, ਜਿੰਨੇ ਵੀ ਕਹਿ ਦੋ ਉਨੇ ਫਾਇਦੇ ਨੇ। ਸੋ ਤੁਸੀਂ ਪੋਟਾਸੀਅਮ ਪੈਰਾਮੈਗਨੇਟ ਲਿਆ ਕੇ ਰੱਖੋ ਘਰੇ, ਜਦੋਂ ਇਹਨਾਂ ਨੂੰ ਪਾਣੀ ਪਾਉਣਾ ਗਾ ਤਾਂ ਤੁਸੀਂ ਉਹ ਦੋ ਤਿੰਨ ਕ੍ਰਿਸਟਲ ਜਿਹੜੇ ਪਾਣੀ 'ਚ ਪਾ ਸਕਦੇ ਹੋਗੇ ਇੱਕ ਲੀਟਰ ਦੇ ਹਿਸਾਬ ਨਾਲ, ਤੇ ਤੁਸੀਂ ਇਹਨਾਂ ਨੂੰ ਦੇ ਸਕਦੇ ਹੋ। ਜਿਹੜਾ ਇਹ ਪੋਟਾਸੀਅਮ ਪੈਰਾਮੈਗਨੇਟ ਆ ਦੋਸਤੋ, ਉਹ ਜੇਕਰ ਕਿਸੇ ਮੁਰਗੀ ਦੇ ਜਾਂ ਮੁਰਗੇ ਦੇ ਸੱਟ ਲੱਗਦੀ ਆ, ਕਿਸੇ ਵੀ ਪਸ਼ੂ ਪੰਛੀ ਦੇ, ਕੋਈ ਮੱਝ, ਗਾਂ, ਕੋਈ ਘੋੜਾ, ਕੁਛ ਵੀ ਆ, ਉਹਦੇ ਜ਼ਖਮ ਹੋ ਗਿਆ, ਫੱਟ ਲੱਗ ਗਿਆ, ਬਲੱਡ ਬਲੱਡ ਨਿਕਲ ਰਿਹਾ, ਉਸ ਜਗ੍ਹਾ ਤੇ ਦੋਸਤੋ ਤੁਸੀਂ ਜਿਹੜਾ ਪੋਟਾਸੀਅਮ ਪੈਰਾਮੈਗਨੇਟ ਦਾ ਪਾਣੀ 'ਚ ਘੋਲ ਬਣਾ ਕੇ, ਗਾੜਾ ਘੋਲ ਬਣਾ ਕੇ ਉਹ ਜ਼ਖਮ ਤੇ ਵੀ ਲਗਾ ਸਕਦੇ ਹੋ, ਜ਼ਖਮ ਸਾਫ਼ ਕਰ ਸਕਦੇ ਹੋ ਚੰਗੀ ਤਰ੍ਹਾਂ, ਜ਼ਖਮ ਜਿਹੜਾ ਬੈਕਟੀਰੀਆ ਰਹਿਤ ਹੋ ਜੂ। ਸੋ ਇਸ ਤਰ੍ਹਾਂ ਤੁਸੀਂ ਪੋਟਾਸੀਅਮ ਪੈਰਾਮੈਗਨੇਟ ਨੂੰ ਵੀ ਵਰਤੋਂ 'ਚ ਲਿਆ ਸਕਦੇ ਹੋ। ਸੋ ਇਹ ਸੀ ਦੋਸਤੋ ਆਪਣੀ ਅੱਜ ਦੀ ਵੀਡੀਓ। ਸੋ ਉਮੀਦ ਕਰਦੇ ਹਾਂ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਦੋਸਤੋ, ਚੰਗੀਆਂ ਚੰਗੀਆਂ ਵੀਡੀਓ ਦੇਖਣ ਲਈ। ਆਪਾਂ ਤੁਹਾਡੇ ਲਈ ਡੇਲੀ ਹਰ ਇੱਕ ਟਾਈਮ ਤੁਹਾਡੇ ਲਈ ਟਾਈਮ ਟੂ ਟਾਈਮ, ਜਿਹੜੇ ਟਾਈਮ ਜਿਹੜੀ ਵੀਡੀਓ ਢੁਕਵੀਂ ਹੁੰਦੀ ਆ, ਉਹ ਤੁਹਾਡੇ ਲਈ ਵੀਡੀਓ ਲਿਆਉਂਦੇ ਰਹਿਣਗੇ। ਸੋ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕਰਦੇ। ਇੱਕ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।